ਤੇ ਬਾਕੀ ਪ੍ਰਬੰਧਕ ਕਮੇਟੀਆਂ 'ਚ ਜਾਂਦੇ ਹੋ ਤੁਸੀਂ, ਹੁਣ ਗੁਰੂ ਘਰਾਂ 'ਚ ਗਏ ਹੋ, ਉੱਥੇ ਤੁਹਾਨੂੰ ਕੀ ਕੀ ਮਤਲਬ ਮੁਸ਼ਕਲਾਂ ਆਈਆਂ ਨੇ, ਵੀ ਸਾਡੀਆਂ ਕੀ ਕੀ ਮੁਸ਼ਕਲਾਂ ਹੱਲ ਹੋਣੀਆਂ ਚਾਹੀਦੀਆਂ ਨੇ, ਸੰਗਤ ਨੂੰ ਮਤਲਬ ਆਪਾਂ ਜਾਣਕਾਰੀ ਦਈਏ ਵੀ ਉਹ ਮੁਸ਼ਕਲਾਂ ਦਾ ਆਪਾਂ ਹੱਲ ਕਰ ਸਕੀਏ। ਹੁਣ ਆਪਾਂ ਬੈਠੇ ਆਂਗੇ, ਗੱਲਬਾਤ ਕਰ ਰਹੇ ਆਂਗੇ, ਸੰਗਤ ਤੱਕ ਆਪਣੇ ਵਿਚਾਰ ਇਹ ਜ਼ਰੂਰ ਦੱਸੋ ਵੀ ਆਪਾਂ ਕੀ ਉਹਦਾ ਮਤਲਬ ਹੱਲ ਹੋ ਸਕਦਾ। ਇਹ ਮਤਲਬ ਤੁਹਾਡੀ ਨਿਗਾਹ 'ਚ ਤੁਸੀਂ ਤਾਂ ਰਹੇ ਹੋ ਵੀ ਕੀ ਕੀ ਔਣਤਾਈਆਂ ਜਿਹੜੀਆਂ ਸੀ ਉੱਥੇ ਮੁਸ਼ਕਲਾਂ ਤੁਹਾਨੂੰ ਆਈਆਂ ਜਿਹੜੀਆਂ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਸਾਡੇ ਗ੍ਰੰਥੀ ਭਾਈ ਨੇ ਜਾਂ ਰਾਗੀ ਭਾਈ ਨੇ, ਪਾਠੀ ਸਿੰਘ ਨੇ, ਸੇਵਾਦਾਰ ਨੇ, ਕੋਈ ਵੀ ਨੇ, ਪਹਿਲੀ ਗੱਲ ਤਾਂ ਮੇਰੀ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਹੈ ਵੀ ਥੋੜ੍ਹਾ ਜਿਹਾ ਸਿੱਖ ਕੇ ਆਓ ਇਸ ਲਾਈਨ ਦੇ ਵਿੱਚ।
ਹਾਂਜੀ।
ਇੱਦਾਂ ਨਾ ਉਹ ਵੀ ਅਸੀਂ ਜਿਵੇਂ ਦਿਹਾੜੀ ਕਰਨ ਚੱਲੇ ਹੁੰਦੇ ਹਾਂ, ਉਹ ਕੰਮ ਨਾ ਕਰੋ। ਇਹ ਗੁਰੂ ਦਾ ਰਸਤਾ ਹੈ, ਗੁਰੂ ਦੇ ਵਜ਼ੀਰੀ ਦਾ ਰਸਤਾ ਹੈ। ਠੀਕ ਹੈ, ਜੇ ਅਸੀਂ ਕੋਈ ਸਰਕਾਰੀ ਨੌਕਰੀ ਵੀ ਭਰਨੀ ਹੁੰਦੀ ਹੈ, ਚਪੜਾਸੀ ਦੀ ਵੀ ਭਰਨੀ ਹੋਵੇ ਮੰਨ ਲਓ, ਥੋੜ੍ਹੀ ਬਹੁਤੀ ਕੁਆਲੀਫਿਕੇਸ਼ਨ ਤਾਂ ਉੱਥੇ ਵੀ ਪੁੱਛੀ ਜਾਂਦੀ ਹੈ, ਕਿਉਂਕਿ ਉਹਨਾਂ ਨੇ ਤਨਖਾਹ ਦੇਣੀ ਹੈ।
ਹਾਂਜੀ।
ਇਸੇ ਤਰ੍ਹਾਂ ਗੁਰੂ ਘਰਾਂ ਦੇ ਵਿੱਚ ਪਹਿਲੀ ਗੱਲ ਤਾਂ ਪਾਠੀ ਸਿੰਘਾਂ, ਰਾਗੀ ਸਿੰਘਾਂ ਨੂੰ ਬੇਨਤੀ ਕਰਦਾ ਮੈਂ ਵੀ ਥੋੜ੍ਹੀ ਬਹੁਤੀ ਆਪਣੇ ਤੌਰ ਦੇ ਉੱਤੇ ਪੜ੍ਹਾਈ ਕਰੋ, ਥੋੜ੍ਹੀ ਜਿਹੀ ਮਰਿਆਦਾ ਨੂੰ ਸਿੱਖੋ, ਥੋੜ੍ਹਾ ਜਿਹਾ ਕੀਰਤਨ ਵਾਲੇ ਪਾਸੇ ਮਿਹਨਤ ਕਰੋ ਜੇ ਤੁਸੀਂ ਰਾਗੀ ਬਣਨਾ ਤਾਂ।
ਹਾਂਜੀ।
ਜੇ ਤੁਹਾਡੇ ਤੋਂ ਨਹੀਂ ਕੁਝ ਹੋ ਰਿਹਾ ਜਾਂ ਸਪੋਰਟ ਨਹੀਂ ਹੋ ਰਹੀ ਜਾਂ ਤੁਹਾਨੂੰ ਸ਼ੌਂਕ ਨਹੀਂ, ਤੁਸੀਂ ਮਜਬੂਰੀ ਬਸ ਲੱਗਣਾ, ਤਾਂ ਫਿਰ ਤੁਸੀਂ ਇੰਨਾ ਕੁ ਜ਼ਰੂਰ ਕਰਕੇ ਰੱਖੋ ਵੀ ਕੋਈ ਬੰਦਾ ਤੁਹਾਨੂੰ ਸਵਾਲ ਕਰੇ, ਤੁਹਾਡੇ ਕੋਲ ਜਵਾਬ ਹੋਵੇ, ਮਰਿਆਦਾ ਸੰਬੰਧੀ ਲਾ ਲਓ, ਧਰਮ ਸੰਬੰਧੀ ਲਾ ਲਓ, ਕੋਈ ਵੀ। ਦੂਜੀ ਗੱਲ, ਜਿਹੜੀਆਂ ਔਕੜਾਂ ਦੀ ਗੱਲ ਤੁਸੀਂ ਕਰ ਰਹੇ ਹੋ ਨਾ, ਔਕੜਾਂ ਤਾਂ ਪਹਿਲੀ ਗੱਲ ਤਾਂ ਆਰਥਿਕ ਤੌਰ ਦੇ ਉੱਤੇ ਮਜਬੂਰੀਆਂ ਨੇ ਗ੍ਰੰਥੀ ਸਿੰਘ।
ਗ੍ਰੰਥੀ ਸਿੰਘਾਂ ਦੀਆਂ ਬਹੁਤ ਬਹੁਤ ਵੱਡੀ ਹੈ ਨਾ।
ਦੇਖੋ, ਹਰ ਇੱਕ ਨੌਕਰੀ ਦੇ ਵਿੱਚ ਇਹ ਹੁੰਦਾ ਵੀ ਯੋਗਤਾ ਮੁਤਾਬਕ, ਕਹਿੰਦੇ ਤਨਖਾਹ ਯੋਗਤਾ ਮੁਤਾਬਿਕ, ਪਰ ਗੁਰੂ ਘਰਾਂ 'ਚ ਇੱਦਾਂ ਨਹੀਂ ਹੁੰਦਾ।
ਤੁਹਾਡੇ ਮੁਤਾਬਕ ਹੁਣ ਗੁਰੂ ਘਰਾਂ ਵਿੱਚ ਕਿੰਨੀ ਕੁ ਤਨਖਾਹ ਹੋਣੀ ਚਾਹੀਦੀ ਹੈ ਵੀ ਮਤਲਬ ਜਿਹੜਾ ਗੁਜ਼ਾਰਾ ਆਰਾਮ ਨਾਲ ਹੋ ਸਕੇ?
ਦੇਖੋ, ਅੱਜ ਦੇ ਸਮੇਂ ਦੇ ਵਿੱਚ ਘੱਟੋ ਘੱਟ ਮੇਰੇ ਹਿਸਾਬ ਨਾਲ ਜੇ ਕੋਈ ਲੋਕਲ ਗੁਰਦੁਆਰਿਆਂ ਦੇ ਵਿੱਚ ਬਿਨਾਂ ਐਸਜੀਪੀਸੀ ਤੋਂ, ਜੇ ਲੋਕਲ ਗੁਰਦੁਆਰਿਆਂ ਵਿੱਚ ਗ੍ਰੰਥੀ ਸਿੰਘ ਰੱਖਣਾ, ਪਹਿਲੀ ਗੱਲ ਤਾਂ ਜੇ ਮਤਲਬ ਗੁਰੂ ਘਰ ਨੂੰ ਆਮਦਨ ਨਹੀਂ ਹੈ ਜਾਂ ਉੱਥੇ ਸੰਗਤ ਨਹੀਂ ਹੈ ਆਉਣ ਵਾਲੀ, ਫਿਰ ਤੁਸੀਂ ਗੁਰੂ ਘਰ ਬਣਾਓ ਹੀ ਨਾ।
ਹਾਂਜੀ। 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 ਹਾਂ, ਹੁਣ ਸਾਡੇ ਦੇਖਦੇ ਨੇ ਅਸੀਂ ਜਾਤ ਪਾਤ ਦੇ ਨਾਮ ਤੇ ਜਾਂ ਹੋਰ ਮਤਲਬ ਆਪਣੇ ਆਪ ਹੀ ਚਾਰ ਇਕੱਠੇ ਹੋਏ ਗੁਰਦੁਆਰਾ ਸਾਹਿਬ ਬਣਾਤਾ, ਫਿਰ ਉਹ ਸਾਨੂੰ ਮਤਲਬ ਲੱਗਦਾ ਵੀ ਸ਼੍ਰੋਮਣੀ ਕਮੇਟੀ ਨੂੰ ਬੰਦ ਕਰ ਦੇਣੇ ਚਾਹੀਦੇ।
ਬੰਦ ਕਰ ਦੇਣੇ ਚਾਹੀਦੇ ਨੇ ਜੀ, ਔਰ ਬਣਨੇ ਵੀ ਨਹੀਂ ਚਾਹੀਦੇ।
ਹਨਾ ਜੀ। ਹਾਂ, ਮਤਲਬ ਤਾਂ ਜੋ ਹਾਂ,
ਗੁਰਦੁਆਰੇ ਬਹੁਤ ਨੇ, ਗੁਰਸਿੱਖ ਨਹੀਂ ਰਹਿ ਗਏ, ਹੁਣ ਗੁਰਦੁਆਰੇ ਰਹਿ ਗਏ।
ਹਾਂ ਹਾਂਜੀ।
ਉੱਥੇ ਤਾਂ ਹੁਣ ਖਾਲੀ ਨੇ ਗੁਰਦੁਆਰੇ, ਤਾਂ ਗੁਰਦੁਆਰਿਆਂ ਦੀ ਸੰਗਤ ਕਿੱਥੇ ਹੈ?
ਅੱਛਾ, ਇੱਕ ਬੇਨਤੀ ਹੋਰ ਸੀ ਵੀ ਆਪਾਂ ਨੇ ਜਿਹੜੇ ਕਈ ਵਾਰ ਹੁਣ ਗੁਰਸਿੱਖ ਮਤਲਬ ਇੰਨਾ ਮਤਲਬ ਅ, ਅ, ਜਦੋਂ ਦੇਖਦੇ ਹਾਂ ਵੀ ਇੰਨੇ ਪਰੇਸ਼ਾਨ ਹੋ ਜਾਂਦੇ ਨੇ, ਉਹ ਵੀ ਕਹਿੰਦੇ ਨੇ ਵੀ ਯਾਰ ਅਸੀਂ ਅੱਗੇ ਤੋਂ ਇਹ ਲਾਈਨ 'ਚ ਆਪਣੇ ਬੱਚਿਆਂ ਨੂੰ ਪਾਉਣਾ ਹੀ ਨਹੀਂ, ਤੇ ਉਹਦੇ ਬਾਰੇ ਤੁਸੀਂ ਕੀ ਵਿਚਾਰ ਦੋਗੇ?
ਕਿਉਂਕਿ ਆਰਥਿਕ ਮਜਬੂਰੀਆਂ ਜਿਹੜੀਆਂ ਅਸੀਂ ਫੇਸ ਕਰ ਰਹੇ ਹਾਂ ਨਾ ਜੀ।
ਹਾਂਜੀ।
ਮੈਂ ਹੁਣ ਮੇਰੀ ਗੁੜੀਆ ਜਿਸ ਦਿਨ ਹੋਈ ਸੀ ਤੇ ਮੈਂ ਉਸੇ ਦਿਨ ਕਹਿ ਦਿੱਤਾ ਸੀ ਵੀ ਇਹਨੂੰ ਚੰਗਾ ਪੜ੍ਹਾਉਣਾ ਹੈ, ਚੰਗਾ ਲਿਖਾਉਣਾ ਹੈ ਕਿ ਇਹਨੂੰ ਇੱਕ ਐਡਮਿਨ ਸੀਟ ਦੇ ਉੱਤੇ ਬਿਠਾਉਣਾ ਮੈਂ, ਇਹ ਕੱਲ੍ਹ ਨੂੰ ਐਡਮਿਨ ਬਣੇ, ਇਹ ਪ੍ਰਬੰਧਕ ਬਣੇ, ਇਹ ਨੌਕਰੀਆਂ ਮੰਗਣ ਵਾਲੀ ਨੌਕਰੀਆਂ ਦੇਣ ਵਾਲੀ ਬਣੇ।
ਹਾਂਜੀ। ਹਾਂਜੀ।
ਮੇਰੇ ਮਨ 'ਚ ਪਹਿਲੇ ਸੀ, ਕਿਉਂਕਿ ਮੈਂ ਨੌਕਰੀਆਂ ਬਹੁਤ ਮੰਗੀਆਂ ਨੇ, ਮੈਂ ਬਹੁਤ ਨੌਕਰੀਆਂ ਮੰਗ ਮੰਗ ਕੇ ਲੋਕਾਂ ਦੇ ਤਰਲੇ ਵੀ ਕੀਤੇ ਵੀ ਮੈਂ ਮਜਬੂਰ ਹਾਂ ਜੀ, ਮੈਂ ਇਸ ਲਾਈਨ ਨੂੰ ਛੱਡ ਕੇ ਵੀ ਨਹੀਂ ਜਾਣਾ ਚਾਹੁੰਦਾ, ਮੈਂ ਰੇਹੜੀ ਵੀ ਨਹੀਂ ਲਾਉਣਾ ਚਾਹੁੰਦਾ।
ਹਾਂਜੀ। ਹਾਂਜੀ।
ਮੈਂ ਇੱਦਾਂ ਦਾ ਕੋਈ ਕੰਮ ਨਹੀਂ ਕਰਨਾ ਚਾਹੁੰਦਾ ਵੀ ਜਿਹਦੇ ਉੱਤੇ ਅਗਲਾ ਕਹੇ ਵੀ ਤੂੰ ਇੰਨਾ ਪੜ੍ਹ ਲਿਖ ਕੇ ਤੂੰ ਆਹ ਕੀ ਕਰੀ ਜਾਂਦਾ, ਫਿਰ ਤੂੰ ਸਾਡੇ ਕੋਲ ਆਉਣਾ ਸੀ, ਕੱਲ੍ਹ ਨੂੰ ਕੋਈ ਨਾ ਕਹੇ।
ਹਾਂਜੀ।
ਹਰੇਕ ਉਸ ਬੰਦੇ ਕੋਲ ਗਿਆ, ਪਰ ਗੱਲ ਇਹ ਹੁੰਦੀ ਵੀ ਜਦੋਂ ਆਰਥਿਕ ਤੌਰ ਦੇ ਉੱਤੇ ਅਗਲਾ ਕਹਿੰਦਾ ਦੋ ਹਜ਼ਾਰ ਚਾਹੀਦਾ ਤੂੰ ਦੋ ਹਜ਼ਾਰ ਲੈ ਜਾ।
ਹਾਂਜੀ।
ਪਰ ਜੇ ਅਸੀਂ ਕਹੀਏ ਵੀ ਸਾਰੀ ਉਮਰ ਦੀ ਕੋਈ ਸਾਡੀ ਰੋਟੀ ਬੰਨ੍ਹ ਦੇਗਾ ਇਸ ਲਾਈਨ ਦੇ ਵਿੱਚ, ਉਹ ਕੋਈ ਇੱਦਾਂ ਦਾ ਮੈਨੂੰ ਰਸਤਾ ਨਜ਼ਰ ਨਹੀਂ ਆਉਂਦਾ। ਪਹਿਲੀ ਗੱਲ ਤਾਂ ਇਹ ਹੈ ਵੀ ਗ੍ਰੰਥੀ ਸਿੰਘ ਰਾਗੀ ਸਿੰਘਾਂ ਦੀ ਤਨਖਾਹ ਆਰਥਿਕ ਤੌਰ ਦੇ ਉੱਤੇ ਯੋਗਤਾ ਮੁਤਾਬਿਕ ਇੰਨੀ ਕੁ ਹੋਣੀ ਚਾਹੀਦੀ ਹੈ ਵੀ ਬੰਦੇ ਨੇ ਮਿਹਨਤ ਬਹੁਤ ਕੀਤੀ ਹੋਈ ਹੈ।
ਹਾਂਜੀ, ਕਿੰਨੀ ਕੁ ਮਤਲਬ ਤੁਹਾਡੇ ਹਿਸਾਬ ਹਿਸਾਬ ਨਾਲ ਹੋਣੀ?
ਘੱਟੋ ਘੱਟ ਦੇਖੋ, ਜੇ ਹੈੱਡ ਗ੍ਰੰਥੀ ਹੈ ਗੁਰੂ ਘਰ 'ਚ, ਲੋਕਲ ਕਮੇਟੀ ਦੇ ਵਿੱਚ, ਗੁਰਦੁਆਰੇ 'ਚ, ਤਾਂ ਉਹਦੀ ਤਨਖਾਹ ਘੱਟੋ ਘੱਟ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਹੋਣੀ ਚਾਹੀਦੀ ਹੈ ਅੱਜ ਕੱਲ੍ਹ ਦੇ ਸਮੇਂ ਹਿਸਾਬ ਨਾਲ ਗ੍ਰੰਥੀ ਸਿੰਘਾਂ ਦੀ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਜੇ ਹਜ਼ੂਰੀ ਰਾਗੀ ਜਥਾ ਰੱਖਣਾ ਹੈ, ਜੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਕਹਿੰਦੀ ਹੈ ਵੀ ਸਾਡੇ ਸੰਗਤ ਹੁੰਦੀ ਹੈ ਤੇ ਸਾਡੇ ਕੋਲ ਆਮਦਨ ਹੈ, ਇਲਾਕਾ ਵੱਡਾ ਹੈ, ਤੇ ਉਸ ਹਿਸਾਬ ਨਾਲ ਅਸੀਂ ਰਾਗੀ ਜਥਾ ਵੀ ਅਫੋਰਡ ਕਰ ਸਕਦੇ ਹਾਂ ਤਿੰਨ ਜਣਿਆਂ ਦਾ, ਤਾਂ ਰਾਗੀ ਜਥੇ ਦੀ ਤਨਖਾਹ ਘੱਟੋ ਘੱਟ ਤੀਹ ਹਜ਼ਾਰ ਰੁਪਏ ਰਾਗੀ ਜਥੇ ਦੀ ਤਨਖਾਹ ਹੋਣੀ ਚਾਹੀਦੀ ਹੈ।
ਹਾਂਜੀ। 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 ਹੂੰ। ਹੂੰ। ਹੂੰ, ਤਿੰਨਾਂ ਦੀ ਦਸ ਦਸ ਹਜ਼ਾਰ ਆਉਂਦਾ।
ਵੀ ਦਸ ਦਸ ਹਜ਼ਾਰ ਰੁਪਏ ਤਿੰਨਾਂ ਨੂੰ ਬਣ ਜੇ, ਤੇ ਚਲੋ ਬਾਕੀ ਪ੍ਰੋਗਰਾਮਾਂ ਚੋਂ ਕਰਕੇ ਅਗਲਾ ਵੀਹ ਹਜ਼ਾਰ ਰੁਪਏ ਮਹੀਨਾ ਕਮਾ ਲਏਗਾ ਇੱਕ ਰਾਗੀ ਜਥੇ ਦਾ ਮੈਂਬਰ, ਹਨਾ।
ਚਲੋ, ਹਾਂ ਹਾਂਜੀ।
ਤੇ ਸੇਵਾਦਾਰ ਹੈ, ਕੋਈ ਸੇਵਾਦਾਰ ਲੱਗਿਆ ਹੋਇਆ ਗੁਰੂ ਘਰ 'ਚ, ਤਾਂ ਉਹਦੀ ਤਨਖਾਹ ਦਸ ਹਜ਼ਾਰ ਰੁਪਏ ਘੱਟੋ ਘੱਟ ਮੇਰੇ ਹਿਸਾਬ ਨਾਲ ਹੋਣੀ ਚਾਹੀਦੀ ਹੈ ਵੀ ਉਹ ਘੱਟੋ ਘੱਟ ਆਪਣੇ ਬੱਚੇ ਪਾਲ ਸਕੇ। ਤੇ ਨਾਲ ਇਹਦੇ ਨਾਲ ਨਾਲ ਪ੍ਰਬੰਧਕ ਕਮੇਟੀਆਂ ਜਿਹੜਾ ਰਾਸ਼ਨ ਚੜ੍ਹਦਾ ਗੁਰਦੁਆਰੇ 'ਚ ਜਾਂ ਕੋਈ ਆਟਾ ਦਾਲਾਂ, ਉਹ ਸਾਰੀਆਂ ਸੇਵਾਦਾਰਾਂ ਨੂੰ, ਗ੍ਰੰਥੀ ਸਿੰਘਾਂ ਨੂੰ ਵੰਡ ਦੇਣੀਆਂ ਚਾਹੀਦੀਆਂ ਨੇ।
ਹਾਂਜੀ। ਹਾਂਜੀ।
ਪਰ ਹੁੰਦਾ ਕੀ ਹੈ, ਜੋ ਅਸੀਂ ਦੇਖਿਆ ਅੱਖਾਂ ਨਾਲ, ਕਿ ਉਸ ਆਟੇ ਨੂੰ ਸੁਸਰੀ ਲੱਗ ਗਈ, ਉਸ ਦਾਲਾਂ ਨੂੰ ਘੁਣ ਖਾ ਗਿਆ, ਪਰ ਉਹ ਗ੍ਰੰਥੀ ਨੂੰ ਨਹੀਂ ਦੇਣਾ, ਕਿਉਂਕਿ ਉਹ ਕਹਿੰਦੇ ਗ੍ਰੰਥੀ ਵੇਚ ਦਿੰਦਾ।
ਹਾਂਜੀ। ਹਾਂਜੀ। ਹਾਂ। ਹਾਂ, ਗ੍ਰੰਥੀ ਸਿੰਘ ਨੂੰ ਨਹੀਂ ਮਤਲਬ, ਹਾਂ ਵਜ਼ੀਰ ਵਜ਼ੀਰ ਆ, ਮਤਲਬ ਵਜ਼ੀਰਾਂ ਵਾਲੀ ਹਾਲਤ ਨਹੀਂ ਕਰਨੀ, ਨਾਮ ਸਿਰਫ ਵਜ਼ੀਰਾਂ ਵਾਲਾ ਤੇ ਹਾਂ।
ਦੇਖੋ, ਕੁਝ ਲੋਕ ਕਰਦੇ ਨੇ, ਇਹ ਨਹੀਂ, ਸਾਡੇ ਕੁਝ ਹੈਗੇ ਨੇ ਜਿਹੜੇ ਛੋਟੇ ਭਰਾ ਸਾਡੇ ਕਰਦੇ ਨੇ ਕੁਝ ਇਦਾਂ ਦਾ ਕੰਮ ਵੀ ਉਹ ਆਟਾ ਵੀ ਵੇਚ ਦਿੰਦੇ ਨੇ, ਵੇਚ ਦਿੰਦੇ ਨੇ, ਮਜਬੂਰੀ ਹੋਏਗੀ ਉਹਨਾਂ ਦੀ।
ਹਾਂਜੀ। ਹਾਂਜੀ। ਹਾਂ। ਹਾਂਜੀ।
ਪਰ ਫਿਰ ਪ੍ਰਬੰਧਕ ਕਮੇਟੀਆਂ ਕੀ ਕਰਦੀਆਂ ਵੀ ਤਾਂ ਵੇਚਦੀਆਂ ਹੀ ਹੋਣੀਆਂ, ਕਿਤੇ ਨਾ ਕਿਤੇ ਤਾਂ ਉਹ ਵੇਚਦੀਆਂ ਹੋਣੀਆਂ ਨਾ।
ਹਾਂਜੀ।
ਮੈਂ ਖੁਦ ਆਪਣੀਆਂ ਅੱਖਾਂ ਨਾਲ ਦੇਖਿਆ ਵੀ ਕੁਆਂਟਲ ਕੁਆਂਟਲ ਆਟਾ ਚੱਕੀਆਂ ਤੇ ਜਮ੍ਹਾਂ, ਉਹੀ ਉਹੀ ਜਮ੍ਹਾਂ ਆਟਾ ਗ੍ਰੰਥੀ ਕਰਾ ਲਏਗਾ ਆਪਣਾ, ਉਹ ਆਪਣੇ ਬੱਚਿਆਂ ਦਾ ਪੇਟ ਪਾਲ ਲਏਗਾ, ਉਹ ਆਪਣੇ ਆਉਣ ਵਾਲੇ ਜੇ ਕਿਤੇ ਜਿਵੇਂ ਹੁਣ ਪਿੱਛੇ ਲੋਕਡਾਊਨ ਲੱਗਿਆ ਸੀ, ਲੋਕਡਾਊਨ ਦੇ ਵਿੱਚ ਮੈਂ ਇੱਕ ਐਸੀ ਜਗ੍ਹਾ ਦੇ ਉੱਤੇ ਫਸ ਗਿਆ ਸੀ, ਐਸੇ ਗੁਰੂ ਘਰ 'ਚ ਮੈਂ ਡਿਊਟੀ ਕਰਦਾ ਸੀ ਜਿੱਥੇ ਕਿ ਕੋਈ ਵੀ ਆਮਦਨ ਦਾ ਸਰੋਤ ਨਹੀਂ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਮੈਂ ਫਸ ਗਿਆ ਸੀ ਇੱਕ ਤਰੀਕੇ ਨਾਲ।
ਅੱਛਾ ਜੀ।
ਬਸ ਮੈਂ ਇਹ ਭਾਲਦਾ ਸੀ ਵੀ ਮੈਨੂੰ ਇੱਕ ਵਾਰੀ ਲੋਕਡਾਊਨ ਖੁੱਲ੍ਹ ਜੇ ਤੇ ਮੈਂ ਇੱਥੋਂ ਭੱਜਾਂ, ਨਿਕਲ ਜਾਂ, ਮੈਂ ਗੁਰੂ ਘਰ 'ਚ ਨਹੀਂ ਰਹਿਣਾ ਚਾਹੁੰਦਾ ਸੀ। ਮਤਲਬ ਕਿ ਕੋਈ ਸਪੋਰਟ ਨਹੀਂ, ਬਿਲਕੁਲ ਜ਼ੀਰੋ ਸਪੋਰਟ।
ਹਾਂਜੀ।
ਤੇ ਜੇ ਜਦੋਂ ਰੱਖਦੇ ਨੇ ਫਿਰ ਕਹਿੰਦੇ ਬਾਬਾ ਜੀ ਜਾਪ ਸਾਹਿਬ ਸੁਣਾਓ, ਫਿਰ ਕਹਿੰਦੇ ਜਪਜੀ ਸਾਹਿਬ ਸੁਣਾਓ, ਫਿਰ ਫਲਾਣਾ ਸੁਣਾਓ।
ਹਾਂ। ਹਾਂਜੀ।
ਜੇ ਅਗਲੇ ਨੇ ਸੁਣਾਤਾ ਫਿਰ ਤੁਸੀਂ ਉਹਨੀ ਤਨਖਾਹ ਵੀ ਨਹੀਂ ਦੇ ਪਾਓਗੇ ਨਾ।
ਉਹਦੀ ਤਨਖਾਹ ਵੀ ਨਹੀਂ, ਸਹੀ ਗੱਲ ਹੈ।
ਜੇ ਕਹਿ ਜੇ ਸੁਣਾਤਾ ਜੀ, ਹਾਂ ਜੀ ਤਨਖਾਹ ਦਸ ਹਜ਼ਾਰ ਹੈ ਜੀ।
ਹਾਂਜੀ। ਹਾਂਜੀ।
ਇੱਕ ਸੇਵਾਦਾਰ ਦੀ ਤਨਖਾਹ ਤੁਸੀਂ ਹੈੱਡ ਗ੍ਰੰਥੀ ਨੂੰ ਨਾ ਦੇ ਸਕਦੇ।
ਹਾਂਜੀ।
ਹੈੱਡ ਗ੍ਰੰਥੀ ਦਾ ਆਪਣਾ ਇੱਕ ਅਹੁਦਾ ਹੈ, ਹਜ਼ੂਰੀ ਰਾਗੀ ਦਾ ਆਪਣਾ ਇੱਕ ਅਹੁਦਾ, ਸੇਵਾਦਾਰੀ ਦਾ ਆਪਣਾ ਇੱਕ ਅਹੁਦਾ ਹੈ, ਹਰੇਕ ਬੰਦੇ ਦਾ ਅਹੁਦਾ ਹੈ।
ਹਾਂਜੀ।
ਪ੍ਰਬੰਧਕ ਕਮੇਟੀਆਂ ਨੂੰ ਉਹਨਾਂ ਦੀ ਆਰਥਿਕ ਦਸ਼ਾ ਚੰਗੀ ਕਰਨੀ ਚਾਹੀਦੀ ਹੈ। ਕੋਈ ਵਿਚਾਰੇ ਐਸੇ ਵੀ ਨੇ ਜਿਹੜੇ ਕਿਰਾਇਆਂ ਚੋਂ ਨਿਕਲ ਕੇ ਆਉਂਦੇ ਨੇ, ਕਿਰਾਇਆਂ ਤੇ ਰਹਿੰਦੇ ਨੇ।
ਅੱਛਾ।